ਸ਼ੀਸ਼ੇ ਦੇਖ ਲਓ, ਓਕੇ।
ਹਾਂਜੀ।
ਪਹਿਲਾਂ ਐਨ ਸੀਟ ਸਹੀ ਕਰਨੀ ਆ।
ਹਾਂ।
ਸੀਟ ਸਹੀ ਕਰਕੇ ਫਿਰ ਆਪਾਂ ਸ਼ੀਸ਼ੇ ਦੇਖਣੇ, ਫਿਰ ਸੀਟ ਬੈਲਟ ਲਾਈ ਦੀ ਹੁੰਦੀ ਆ।
ਹਾਂਜੀ।
ਕਿੱਦਾਂ?
ਸਹੀ ਹੈ।
ਸਹੀ ਹੈ ਨਾ? ਤੇ ਹੁਣ ਦੇਖ ਲਓ, ਇੱਥੇ ਅਰਬਨ ਅਸਟੇਟ ਦੇ ਅੰਦਰ ਹੁਣ ਮੋੜੇ ਆ, ਆਪਾਂ ਅੱਜ ਮੋੜ ਕੱਟਣੇ ਆ ਤੇ ਪਹਿਲੇ ਗੀਅਰ ਵਿੱਚ ਮੋੜ ਕੱਟਣੇ ਆ, ਦੂਸਰੇ ਗੀਅਰ ਵਿੱਚ ਨਹੀਂ ਮੋੜ ਕੱਟਣੇ, ਠੀਕ ਆ?
ਅੱਛਾ।
ਬਾਕੀ ਜਦੋਂ ਮੋੜ ਕੱਟਣੇ ਆ, ਇੰਡੀਕੇਟਰ ਜਿਹੜਾ ਆ, ਜਿੱਦਾਂ ਹੁਣ ਰਾਈਟ ਚੱਲੇ ਆ ਰਾਈਟ ਇੰਡੀਕੇਟਰ ਲਾਉਣਾ, ਜੇ ਲੈਫਟ ਚੱਲੇ ਆ ਲੈਫਟ ਇੰਡੀਕੇਟਰ ਲਾਉਣਾ, ਜਿੱਧਰ ਨੂੰ ਜਾਣਾ ਆ ਉੱਧਰਲਾ ਇੰਡੀਕੇਟਰ ਲਾ ਕੇ ਹੀ ਗੱਡੀ ਆਪਾਂ ਟਰਨ ਕਰਨੀ ਆ, ਜਾਂ ਮੂਵ ਵੀ ਕਰਨੀ ਆ, ਸ਼ੀਸ਼ਾ ਦੇਖੇ ਤੋਂ ਬਗੈਰ ਨਾ ਗੱਡੀ ਮੂਵ ਕਰਿਓ।
ਠੀਕ ਹੈ। ਠੀਕ ਹੈ ਜੀ।
ਜੇ ਕੋਈ ਪਿੱਛੇ ਆਉਂਦਾ ਆ, ਜਿੱਦਾਂ ਮੰਨ ਲਓ ਹੁਣ ਮੋੜ ਕੱਟਣ ਲੱਗੇ ਆ, ਕੋਈ ਤੁਹਾਨੂੰ ਓਵਰਟੇਕ ਕਰਦਾ ਆ, ਫਿਰ ਉੱਥੇ ਗੱਡੀ ਰੋਕ ਕੇ ਅਗਲੇ ਨੂੰ ਰਾਹ ਦੇ ਦਿਓ।
ਹਾਂਜੀ। ਹਾਂਜੀ।
ਪਿਛਲਾ ਬੰਦਾ ਨਿਕਲ ਗਿਆ, ਬਾਅਦ ਵਿੱਚ ਗੱਡੀ ਤੁਸੀਂ ਟਰਨ ਕਰ ਲੈਣੀ ਆ।
ਠੀਕ ਹੈ। ਠੀਕ।
ਰੋਡ ਖਾਲੀ ਹੋਵੇ ਬਸ।
ਠੀਕ ਹੈ।
ਬਾਕੀ ਹੁਣ ਇੱਥੇ ਰਾਹ ਜਿਹੜੇ ਆ ਛੋਟੇ ਆ, ਜਦੋਂ ਹੁਣ ਤੁਸੀਂ ਗੱਡੀ ਜਿੱਦਾਂ ਟਰਨ ਕਰਨ ਲੱਗੇ, ਮੂਹਰੇ ਗੱਡੀ ਆ ਜਾਵੇ, ਫਿਰ ਤੁਹਾਨੂੰ ਉੱਥੇ ਗੱਡੀ ਰੋਕਣੀ ਪੈਣੀ, ਅਗਲੇ ਬੰਦੇ ਨੂੰ ਰਾਹ ਦੇਣਾ ਪੈਣਾ ਆ।
ਹਾਂਜੀ। ਹਾਂਜੀ।
ਜੇ ਗੱਡੀ ਨਿਕਲਦੀ ਆ ਠੀਕ ਆ, ਜੇ ਨਹੀਂ ਗੱਡੀ ਨਿਕਲਦੀ ਅਗਲੇ ਬੰਦੇ ਨੂੰ ਰਾਹ ਦੇ ਦਿਓ, ਆਪਣੀ ਗੱਡੀ ਸਟਾਪ ਕਰ ਲਓ, ਅਗਲਾ ਨਿਕਲ ਗਿਆ, ਬਾਅਦ ਵਿੱਚ ਗੱਡੀ ਤੋਰ ਸਕਦੇ ਆ, ਠੀਕ ਆ।
ਠੀਕ ਹੈ ਜੀ। ਠੀਕ। ਠੀਕ ਹੈ, ਹਾਂਜੀ।
ਬਾਕੀ ਇੱਦਾਂ ਛੋਟੇ ਜਿਹੜੇ ਮੋੜ ਆ, ਜਿੱਦਾਂ ਹੁਣ ਜ਼ਿਆਦਾ ਜਿਹੜੇ ਛੋਟੇ ਮੋੜ ਹੁੰਦੇ ਚਾੜ੍ਹ ਕੇ ਕੱਟਣੇ ਪੈਂਦੇ ਹੁੰਦੇ ਆ।
ਹਾਂਜੀ।
ਚਾੜ੍ਹਨ ਦਾ ਮਤਲਬ ਇਹ ਆ, ਜਿੱਦਾਂ ਹੁਣ ਤੁਸੀਂ ਰਾਈਟ ਚੱਲੇ ਆ, ਉਹ ਤਾਂ ਚਲੋ ਆਪਣੀ ਲੈਫਟ ਸਾਈਡ ਹੈਗੀ, ਲੈਫਟ ਸਾਈਡ ਤੇ ਰੱਖ ਕੇ ਆਪਾਂ ਗੱਡੀ ਕੱਟਤੀ ਆ।
ਹਾਂਜੀ।
ਜੇ ਤੁਸੀਂ ਲੈਫਟ ਨੂੰ ਜਾਣਾ ਆ ਤੇ ਲੈਫਟ ਸਾਈਡ ਤੇ ਗੱਡੀ ਰੱਖ ਕੇ ਨਹੀਂ ਆਪਾਂ ਤੋਂ ਕੱਟ ਹੋਣੀ ਆ ਗੱਡੀ।
Right hand side.
ਹਾਂ, ਥੋੜ੍ਹੀ ਜਿਹੀ ਰਾਈਟ ਨੂੰ ਗੱਡੀ ਰੱਖਣੀ ਪੈਣੀ ਹੈ। ਜਿੱਦਾਂ ਤੇ ਹੁਣ ਮੂਹਰੇ ਕੰਧ ਆ ਤੇ ਕੰਧ ਦੇ ਨਾਲ ਰੱਖ ਕੇ ਆਪਾਂ ਗੱਡੀ ਕੱਟਾਂਗੇ, ਫਿਰ ਵਿੱਚ ਲੱਗ ਜਾਣੀ ਆ।
ਹਾਂਜੀ। ਹਾਂਜੀ। ਵਿੱਚ ਲੱਗ ਜਾਣੀ।
ਥੋੜ੍ਹੀ ਜਿਹੀ ਇੱਧਰ ਨੂੰ ਰਾਈਟ ਨੂੰ ਗੱਡੀ ਕਰਨੀ ਪੈਣੀ ਆ, ਜਿੱਦਾਂ ਮੋੜ ਆਈ ਜਾਂਦਾ ਉਸ ਹਿਸਾਬ ਨਾਲ ਸਟੀਅਰਿੰਗ ਵੀ ਘੁਮਾਉਣਾ ਪੈਣਾ ਆ।
ਹਾਂਜੀ। ਠੀਕ ਹੈ। ਠੀਕ ਹੈ।
ਮੁੜ ਕੇ ਜਦੋਂ ਸਟੀਅਰਿੰਗ ਘੁੰਮ ਗਿਆ, ਗੱਡੀ ਘੁੰਮ ਗਈ ਆ, ਟਾਇਰ ਫਿਰ ਮੁੜ ਕੇ ਸਿੱਧੇ ਕਰਨੇ ਪੈਣੇ, ਰਾਈਟ ਨੂੰ ਕਰਨੇ ਪੈਣੇ ਆ, ਠੀਕ ਨੀ?
ਹਾਂਜੀ। ਠੀਕ ਆ ਜੀ। ਹਾਂਜੀ।
ਯਾਨੀ ਕਿ ਜਿੱਦਾਂ ਮੋੜ ਆਈ ਜਾਂਦਾ ਉਸ ਹਿਸਾਬ ਨਾਲ ਜਿਹੜਾ ਸਟੀਅਰਿੰਗ ਆ ਘੁਮਾਉਣਾ ਪੈਣਾ ਆ, ਟਾਇਰ ਫਿਰ ਮੁੜ ਕੇ ਬਾਅਦ ਵਿੱਚ ਸਿੱਧੇ ਕਰਨੇ ਜਦੋਂ ਮੋੜ ਕੱਟ ਹੋ ਗਿਆ, ਠੀਕ ਆ।
ਠੀਕ ਹੈ। ਠੀਕ ਹੈ ਜੀ।
ਤੇ ਹਾਫ ਕਲੱਚ ਤੇ, ਹਾਫ ਕਲੱਚ ਤੇ ਮੋੜ ਕੱਟਣੇ ਆ, ਫੁੱਲ ਕਲੱਚ ਤੇ ਨੀ ਮੋੜ ਕੱਟਣੇ ਆ।
ਠੀਕ। ਠੀਕ ਹੈ ਜੀ।
ਹਾਫ ਕਲੱਚ ਦਾ ਰੀਜ਼ਨ ਇਹ ਹੁੰਦਾ ਆ ਕਿ ਜਿਹੜੀ ਗੱਡੀ ਆ ਜਦੋਂ ਆਪਾਂ ਹੌਲੀ ਕਰ ਲੈਣੀ ਆ, ਜੇ ਫੁੱਲ ਕਲੱਚ ਛੱਡਿਆ ਹੋਇਆ ਤਾਂ ਗੱਡੀ ਝਟਕੇ ਮਾਰਨ ਲੱਗ ਪੈਂਦੀ ਹੁੰਦੀ ਆ।
ਹਾਂਜੀ।
ਜੇ ਹਾਫ ਕਲੱਚ ਦੱਬਿਆ ਹੋਊਗਾ, ਗੱਡੀ ਦੀ ਨਾਲੇ ਸਪੀਡ ਵੀ ਨਹੀਂ ਜ਼ਿਆਦਾ ਹੋਣੀ ਆ, ਨਾਲੇ ਗੱਡੀ ਕੰਟਰੋਲ 'ਚ ਰਹਿਣੀ ਆ, ਨਾਲ ਨਾ ਉਹਨੇ ਝਟਕੇ ਮਾਰਨੇ, ਨਾ ਉਹਨੇ ਬੰਦ ਹੋਣਾ, ਠੀਕ ਆ।
ਅੱਛਾ ਜੀ। ਨਾਲੇ ਠੀਕ ਆ ਜੀ।
ਪਰ ਜੇ ਕੋਈ ਮੂਹਰੇ ਆ ਗਿਆ, ਕਲੱਚ ਦਬਾ ਕੇ ਬ੍ਰੇਕ।
ਠੀਕ।
ਚਲੋ ਫਿਰ ਹੁਣ ਹੈਂਡ ਬ੍ਰੇਕ ਡਾਊਨ ਕਰ ਲਈ ਆ, ਪਹਿਲਾ ਗੇਅਰ ਤੇ ਚਲੋ ਫਿਰ ਓਕੇ ਰਿਪੋਰਟ ਆ।
ਹਾਂਜੀ।
ਚਲੋ ਬਾਕੀ ਜਦੋਂ ਇਹ ਮੋੜ ਕੱਟਣਾ ਹੈ, ਸ਼ੀਸ਼ਾ ਦੇਖ ਕੇ ਦੂਰੀ ਤੋਂ ਇੰਡੀਕੇਟਰ ਲਾ ਲੈਣਾ ਆਪਾਂ, ਭਾਵੇਂ ਪਿੱਛੇ ਕੋਈ ਆਉਂਦਾ ਹੋਵੇ ਭਾਵੇਂ ਪਿੱਛੇ ਕੋਈ ਨਹੀਂ ਆਉਂਦਾ ਹੋਵੇ, ਇੰਡੀਕੇਟਰ ਜ਼ਰੂਰ ਲਾਉਣਾ, ਆਦਤ ਬਣਾਉਣੀ ਆ ਆਪਾਂ।
ਹਾਂਜੀ। ਠੀਕ ਆ ਜੀ। ਠੀਕ ਹੈ।
ਦੂਜਾ ਗੇਅਰ, ਠੀਕ ਆ, ਛੱਡ ਦਿਓ ਕਲੱਚ। ਅੱਜ ਇੱਥੇ ਬੈਰੀਕੇਡ ਪਏ, ਇੱਥੋਂ ਆਪਾਂ ਹੁਣ ਰਾਈਟ ਜਾਣਾ ਆ, ਇੰਡੀਕੇਟਰ ਲਾਓ ਰਾਈਟ ਦਾ, ਠੀਕ ਆ।
ਠੀਕ ਆ ਜੀ।
ਤੇ ਜਦੋਂ ਕੋਲ ਜਾਣਾ ਆ, ਰੇਸ ਛੱਡ ਦਿਓ ਹੁਣ ਤੁਸੀਂ ਇੱਥੋਂ, ਛੱਡਤੀ ਰੇਸ।
ਹਾਂਜੀ।
ਜਦੋਂ ਕੋਲ ਜਾਓਗੇ ਹੁਣ ਕਲੱਚ ਦਬਾ ਕੇ ਪਹਿਲਾ ਗੇਅਰ ਪਾ ਲਿਓ। ਹਾਂ, ਕਲੱਚ ਫੁੱਲ, ਪਹਿਲਾ ਗੇਅਰ।
ਮਗਰ ਗੱਡੀ ਆ ਰਹੀ ਆ।
ਕੋਈ ਨੀ, ਕੋਈ ਨੀ, ਗੱਡੀ ਲੰਘ ਲੈਣ ਦਿਓ ਛੇਤੀ, ਟਾਈਮ ਬੜਾ ਲਾਤਾ। ਇੱਕ ਮਿੰਟ ਪਹਿਲਾਂ ਇੱਥੇ ਸਟਾਪ ਕਰਿਓ ਗੱਡੀ, ਕਲੱਚ ਦੱਬੋ, ਬ੍ਰੇਕ ਲਾਓ, ਰੁਕ ਜਾਓ, ਪਿੱਛੇ ਐਕਟਿਵਾ ਆਉਂਦੀ ਆ, ਲੰਘ ਲੈਣ ਦਿਓ ਉਹਨੂੰ। ਇੱਕ ਮਿੰਟ, ਲੰਘ ਜੂਗੀ, ਲੰਘ ਜੂਗੀ, ਵੇਟ ਕਰਿਓ।
ਹੋ ਗਿਆ ਖਾਲੀ?
ਹਾਂਜੀ।
ਚਲੋ ਹਾਫ ਕਲਚ ਛੱਡੋ, ਤੋਰੋ ਗੱਡੀ।
ਸਾਈਕਲ ਵਾਲੇ ਨੇ ਵੀ ਗਾੜੀ ਜਾਂਦੇ।
ਮੂਹਰੇ ਬੱਸ ਵੀ ਆ ਗਈ ਹੈ, ਧਿਆਨ ਨਾਲ। ਚਾੜ ਕੇ ਗੱਡੀ ਕੱਢਦੇ, ਉਰੇ ਇੱਧਰ ਆਉਣਾ ਬੱਸ ਨੇ। ਹਾਫ ਕਲਚ ਛੱਡੋ, ਚਾੜ ਕੇ ਕੱਢਦੇ। ਹਾਂ, ਠੀਕ ਹੈ। ਸਹੀ ਆ। ਆਪਣੀ ਸਾਈਡ ਤੇ, ਲੈਫਟ ਸਾਈਡ ਤੇ। ਆ ਜਿੱਦਾਂ ਰਸਤਾ ਹੁਣ ਚੌੜਾ ਆ, ਇਹ ਆਪਣੀ ਸਾਈਡ ਤੇ ਗੱਡੀ ਰੱਖਣੀ ਆ, ਲੈਫਟ ਪਾਸੇ। ਰਾਈਟ ਸਾਈਡ ਤੇ ਨਾ ਗੱਡੀ ਚੱਲ ਜਾਵੇ। ਰਾਈਟ ਸਾਈਡ ਤੇ ਚੱਲ ਗਈ, ਕੋਈ ਮੂਹਰੇ ਮੋਟਰਸਾਈਕਲ ਵੀ ਆਉਂਦਾ ਆ, ਫਿਰ ਵਿੱਚ ਵੱਜਣੀ ਗੱਡੀ। ਚਲੋ ਠੀਕ ਹੈ, ਦੂਜਾ ਗੇਅਰ ਛੱਡ ਦਿਓ ਕਲੱਚ। ਮੂਹਰੇ ਆਉਣੀ ਆ, ਆਹ ਉੱਥੇ, ਆਹ ਚੁਰਸਤਾ ਆਉਣਾ ਮੂਹਰੇ ਹੁਣ।
ਹਾਂਜੀ।
ਉਹ ਜਿੱਥੇ ਬੈਰੀਕੇਡ ਆ ਨਾ, ਉੱਥੋਂ ਵੀ ਗੱਡੀ ਐ ਨਾ ਸਲੋ।
ਹਾਂਜੀ, ਹਾਂਜੀ। ਠੀਕ ਹੈ।
ਤੇ ਪਹਿਲੇ ਗੇਅਰ 'ਚ ਹਾਫ ਕਲੱਚ ਤੇ।
ਠੀਕ ਹੈ।
ਉਹ ਸਲੋ ਤਾਂ ਲੈ ਕੇ ਜਾਣੀ ਕਿਉਂਕਿ ਚੁਰਸਤਾ ਆਪਾਂ ਨੂੰ ਦੀਂਹਦਾ ਨਹੀਂ ਉੱਥੋਂ।
ਠੀਕ।
ਜੇ ਦੀਂਹਦਾ ਹੋਵੇ ਫੇਰ ਤਾਂ ਚਲੋ ਆਪਾਂ ਸਪੀਡ ਤੇ ਕੱਢ ਸਕਦੇ ਹਾਂ, ਪਰ ਦੀਂਹਦਾ ਨਹੀਂਗਾ, ਕੋਈ ਮੂਹਰੇ ਨਾ ਆ ਜਾਵੇ ਹਨਾ।
ਹਾਂਜੀ।
ਇਸ ਲਈ ਗੱਡੀ ਸਲੋ। ਹਾਂ, ਰੇਸ ਛੱਡ ਦਿਓ, ਕਲੱਚ ਫੁੱਲ ਦੱਬੋ ਪਹਿਲਾਂ। ਨਹੀਂ, ਸਿੱਧਾ ਹੀ ਜਾਣਾ ਆਪਾਂ, ਪਹਿਲਾ ਗੇਅਰ, ਬ੍ਰੇਕ ਲਾ ਮਾੜੀ ਜਿਹੀ ਬ੍ਰੇਕ, ਹੌਲੀ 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 ਹੌਲੀ। ਚਲੋ ਰੋਡ ਖਾਲੀ ਇੱਧਰ, ਉੱਧਰ ਵੀ ਖਾਲੀ ਹੈ। ਚਲੋ ਹਾਫ ਕਲਚ ਛੱਡੋ ਹੁਣ। ਇਹ ਜਿੱਦਾਂ ਨਾ ਕ੍ਰੋਸ ਕਰਨਾ ਇਹਨੂੰ ਆਪਾਂ ਚੁਰਸਤੇ ਨੂੰ, ਐਨ ਹੌਲੀ ਗੱਡੀ ਕਰਕੇ ਦੋਨਾਂ ਪਾਸੇ ਦੇਖ ਕੇ, ਫੇਰ ਰੋਡ ਤੇ ਆਪਾਂ ਗੱਡੀ ਚਾੜ੍ਹਨੀ ਆ।
ਹਾਂਜੀ। ਠੀਕ ਹੈ। ਠੀਕ।
ਜੇ ਕੁਛ ਆਉਂਦਾ ਹੁੰਦਾ ਕਲੱਚ ਦਬਾ ਕੇ ਬ੍ਰੇਕ, ਤੇ ਗੱਡੀ ਰੋਕਣੀ ਪੈਣੀ ਸੀ। ਚਲੋ ਚਲੋ, ਠੀਕ ਹੈ। ਹੁਣ ਅੱਗੇ ਜਾਣਾ ਲੈਫਟ, ਲੈਫਟ ਇੰਡੀਕੇਟਰ ਲਾਓ। ਠੀਕ ਹੈ। ਆ ਵੀ ਜਿੱਦਾਂ ਹੁਣ ਮੋੜ ਪਹਿਲੇ ਗੇਅਰ 'ਚ ਹੀ, ਕਿਉਂਕਿ ਹਲੇ ਆਪਾਂ ਦੂਸਰੇ 'ਚ ਨਹੀਂ ਕੱਟਣੇ, ਪਹਿਲਾਂ ਮਾੜੇ ਸਮਝ ਲੱਗ ਜਾਣ, ਫੇਰ ਦੂਸਰੇ ਗੇਅਰ ਵਿੱਚ ਵੀ ਆਪਾਂ ਮੋੜ ਕੱਟ ਸਕਦੇ ਹਾਂ। ਹੌਲੀ ਕਲੱਚ ਛੱਡਣਾ ਪਰ।
ਹਾਂਜੀ।
ਆ ਸ਼ੀਸ਼ਾ ਦੇਖੋ, ਲੈਫਟ ਰੋਡ ਖਾਲੀ, ਪਿੱਛੇ ਤੇ ਨਹੀਂ ਕੋਈ ਆਉਂਦਾ?
ਨਹੀਂ, ਨਹੀਂ, ਠੀਕ।
ਠੀਕ ਹੈ, ਸਟੀਅਰਿੰਗ ਘੁਮਾਓ, ਸਟੀਅਰਿੰਗ ਘੁਮਾਓ ਛੇਤੀ, ਮੋੜ ਆ ਗਿਆ, ਘੁਮਾ ਦਿਓ ਛੇਤੀ ਹੋਰ। ਬਸ, ਰੇਸ ਨਾ ਦੱਬੋ, ਰੇਸ ਨਾ ਦੱਬੋ, ਰੇਸ ਨਾ ਦੱਬੋ, ਇੱਥੇ, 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 ਇੱਥੇ। ਬਸ। ਜਦੋਂ ਮੋੜ ਕੱਟਦੇ ਆ, ਰੇਸ ਨਹੀਂ ਦੱਬੀ ਦੀ ਹੁੰਦੀ ਆ।
ਠੀਕ ਹੈ।
ਕਿਉਂਕਿ ਹਲੇ ਮੋੜ ਤਾਂ ਆਪਣੇ ਕੋਲ ਸਹੀ ਕੱਟ ਨਹੀਂ ਹੁੰਦੇ ਆ।
ਹਾਂਜੀ।
ਰੇਸ ਛੱਡ ਦਿਆ ਕਰੋ।
ਠੀਕ।
ਠੀਕ ਹੈ, ਰੇਸ ਛੱਡਤੀ ਆ, ਉਹ ਗੱਡੀ ਆਪਣੇ ਆਪ ਚੱਲਦੀ ਰਹਿੰਦੀ ਹੁੰਦੀ ਆ। ਚਲੋ ਅੱਗੇ ਹੁਣ ਰਾਈਟ ਮੋੜ ਆਉਣਾ, ਉਹ ਆਪਾਂ ਹੁਣ ਕੱਟਣਾ। ਰਾਈਟ ਇੰਡੀਕੇਟਰ ਲਾਓ ਇੱਥੋਂ। ਠੀਕ ਹੈ। ਜਦੋਂ ਕੋਲ ਆਉਂਗੇ ਨਾ, ਉਦੋਂ ਗੇਅਰ ਚੇਂਜ ਕਰਿਓ। ਆਹ ਕੋਲ ਆ ਗਏ, ਪਹਿਲਾ ਗੇਅਰ। ਠੀਕ ਹੈ, ਥੋੜ੍ਹੀ ਜਿਹੀ ਬ੍ਰੇਕ, ਹੌਲੀ ਮੋੜ ਕੱਟਣਾ, ਤੇਜ਼ ਨਹੀਂ। ਠੀਕ ਹੈ, ਆਹ ਮੋੜ ਆ ਗਿਆ। ਹਾਂ, ਠੀਕ ਹੈ। ਬਸ ਹੋਰ ਨਾ ਕੱਟੋ, ਠੀਕ ਹੈ, ਘੁੰਮੀ ਜਾਣ ਦੇ। ਮੇਰੇ ਵੱਲੋਂ ਕੱਟੋ ਹੁਣ। ਬਸ, ਓਕੇ ਆ। ਚਲੋ, ਇਹ ਯਾਨੀ ਕਿ ਅੰਦਾਜ਼ਾ ਲਾਉਣਾ ਪੈਣਾ ਆ ਕਿ ਗੱਡੀ ਹੈ ਨਾ ਕਿੱਥੇ ਚੱਲਦੀ ਆ। ਰਾਈਟ ਹੁਣ। ਜਿਹੜੇ ਹਿਸਾਬ ਨਾਲ ਮੋੜ ਆਉਂਦਾ, ਉਸ ਹਿਸਾਬ ਨਾਲ ਸਟੀਅਰਿੰਗ ਘੁਮਾਉਣਾ ਪੈਣਾ। ਜਿੱਦਾਂ ਦੇ ਹੁਣ ਮੂਹਰੇ ਐਕਟਿਵਾ, ਧਿਆਨ ਨਾਲ, ਜੇ ਕੋਈ ਮੂਹਰੇ ਆਉਂਦਾ ਹੈ ਫਿਰ ਗੱਡੀ ਰੋਕ ਲਿਓ, ਅਗਲੇ ਲੰਘ ਲੈਣ ਦੇਣਾ ਆਪਾਂ। ਖਾਲੀ ਪਿੱਛੇ ਰੋਡ? ਠੀਕ ਹੈ, ਠੀਕ ਹੈ।
ਠੀਕ ਆ, ਬਸ ਓਕੇ ਆ। ਹਾਂ, ਇੱਦਾਂ ਹੀ ਮੋੜ ਕੱਟਣੇ ਆ।
ਹਾਂਜੀ।
ਇੰਡੀਕੇਟਰ ਬੰਦ ਕਰ ਦਿਓ। ਠੀਕ ਆ, ਸਿੱਧੇ ਜਾਣਾ ਹੁਣ। ਚਲੋ ਰੇਸ ਦੱਬੋ। ਅੱਗੇ ਹੁਣ ਹੈਗਾ ਟੀ ਪੁਆਇੰਟ।
ਹਾਂਜੀ।
ਪਾ ਲਓ ਦੂਜਾ ਗੇਅਰ। ਧਿਆਨ ਨਾਲ, ਆਵਾਜ਼ ਨਾ ਆਵੇ, ਕੜਕ ਦੀ ਆਵਾਜ਼ ਨਾ ਆਵੇ ਜਦੋਂ ਗੇਅਰ ਪਾਉਂਦੇ ਆ।
ਇਹ ਟੀ ਪੁਆਇੰਟ ਕਿਹੜਾ?
ਆਹ ਉਹਦੇ ਮੂਹਰੇ ਹੁਣ ਟੀ ਪੁਆਇੰਟ ਆ। ਉੱਥੇ ਹੁਣ ਗੱਡੀ ਅੱਗੇ ਜਾ ਕੇ ਰੋਕਣੀ ਆ।
ਠੀਕ।
ਤੇ ਰੋਕ ਕੇ ਆਪਾਂ ਜਾਣਾ ਰਾਈਟ। ਪਹਿਲਾਂ ਗੱਡੀ ਰੋਕਣੀ ਆ, ਰਾਈਟ ਵੀ ਦੇਖਣਾ, ਲੈਫਟ ਵੀ ਦੇਖਣਾ, ਰੋਡ ਖਾਲੀ ਆ। ਰਾਈਟ ਸ਼ੀਸ਼ਾ ਵੀ ਦੇਖਣਾ, ਇੰਡੀਕੇਟਰ ਲਾਓ ਰਾਈਟ। ਇਹ ਵੀ ਦੇਖ ਲਿਓ ਪਿੱਛੇ ਤਾਂ ਨਹੀਂ ਕੋਈ ਆਉਂਦਾ, ਰਾਈਟ ਸ਼ੀਸ਼ਾ ਦੇਖ ਲਿਓ ਨਾਲੇ, ਖਾਲੀ ਆ ਨਾ ਪਿੱਛੇ ਰੋਡ। ਅੱਗੇ ਜਾ ਕੇ ਸਟਾਪ ਕਰਿਓ, ਜਿੱਥੇ ਰੋਡ ਦੀਂਹਦਾ ਉੱਥੇ ਸਟਾਪ ਕਰਿਓ ਗੱਡੀ। ਹਾਂ, ਗੇਅਰ ਕੱਢ ਦਿਓ। ਇੱਧਰੋਂ ਖਾਲੀ ਆ, ਇੱਧਰੋਂ ਵੀ ਖਾਲੀ ਆ, ਠੀਕ ਆ। ਗੇਅਰ ਪਾ ਲਓ ਪਹਿਲਾਂ। ਚਲੋ ਸਟੀਅਰਿੰਗ ਘੁਮਾ ਦਿਓ। ਬਸ ਓਕੇ, ਬਸ ਸਹੀ ਆ, ਸਹੀ ਆ, ਸਹੀ ਆ, ਠੀਕ ਆ। ਜਿਹੜੇ ਟੀ ਪੁਆਇੰਟ ਆਉਂਦੇ ਤਾਂ ਗੱਡੀ ਰੋਕ ਕੇ ਦੋਨੋਂ ਪਾਸੇ ਦੇਖ, ਕਿਉਂਕਿ ਪਹਿਲ ਆਪਣੀ ਨਹੀਂ ਆ। ਜੇ ਕੋਈ ਉੱਧਰੋਂ ਆਉਂਦਾ ਹੁੰਦਾ ਤੇ ਉੱਥੇ ਗੱਡੀ ਸਟਾਪ ਕਰਕੇ ਰੱਖਣੀ ਪੈਣੀ ਸੀ। ਸਿੱਧੇ ਚਲੋ, ਸਿੱਧੇ। ਦੂਜਾ ਗੇਅਰ ਪਾਓ। ਚਲੋ ਓਕੇ।